ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਸੀਤਾ ਹਰਨ ਕਥਨੰ। ਮਨੋਹਰ ਛੰਦ। ਰਾਵਨ ਨੀਚ ਮਰੀਚ ਹੂੰ ਕੇ ਗ੍ਰਿਹ ਬੀਚ ਗਏ ਬੱਧ ਬੀਰ ਸੁਨੈ ਹੈ ਬੀਸ ਹੂੰ ਬਾਹੇ ਹਥਿਆਰ ਗਏ। ਰਿਸ ਮਾਰ ਮਨੈ ਦਸ ਸੀਸ ਤੁਨੈ ਹੈ ਨਾਕ ਕਟਿਓ ਜਿਨ ਸੂਪਨਖਾ ਕਹਿ। ਤਉ ਤਿਹ ਕੋ ਦੁਖ ਦੋਖ ਲਗੈ ਹੋ ਰਾਵਲ ਕੋ ਬਨ ਕੈ ਪਲ ਮੋ ਛਲ ਕੈ ਤਿਹ ਕੀ ਕਰਨੀ ਧਰ ਲਿਐ ਹੋ। ਮਰੀਚ ਬਾਚ ਮਨੋਹਰ ਛੰਦ। ਨਾਥ ਅਨਾਥ ਸਨਾਥ ਕੀਓ ਕਰ ਕੈ ਅਤ ਮੋਰ ਕਿਰਪਾ ਕਹਿ ਆਏ। ਭਉਨ ਭੰਡਾਰ ਅਟੀ ਬਿਕਟੀ ਪ੍ਰਭ ਆਜ ਸਭੈ ਘਰ ਬਾਰ ਸੁਹਾਏ। ਦੁਆ ਕਰ ਜੋਰ ਕਰੋ ਬਿਨਤੀ ਸੁਨ ਕੈ ਨਿਰਪਨਾਥ ਬੁਰੋ ਮਤ ਮਾਨੋ। ਸ੍ਰੀ ਰਘੁਬੀਰ ਸਹੀ ਅਵਤਾਰ ਤਿਨੈ ਤੁਮ ਮਾਨਸ ਕੈ ਨ ਪਛਾਨੋ। ਰੋਸ ਭਰਿਓ ਸਭ ਅੰਗ ਜਰਿਓ ਮੁਖ ਰਤ ਕਰਿਓ ਜੁਗ ਨੈਣ ਤਚਾਏ। ਤੈ ਨ ਲਗੈ ਹਮਰੇ ਸਠ ਬੋਲਨ ਮਾਨਸ ਦ્વੈ ਅਵਤਾਰ ਗਨਾਏ। ਮਾਤ ਕੀ ਏਕ ਹੀ ਬਾਤ ਕਹੇ ਤਤ ਤਜ ਤਾਤ ਘ੍ਰਿਣਾ ਬਨਬਾਸ ਨਿਕਾਰੇ। ਤੇ ਦੋਊ ਦੀਨ ਅਧੀਨ ਜੁਗੀਆ ਕਸ ਕੈ ਫਿਰ ਹੈ ਸੰਗ ਆਨ ਹਮਾਰੇ। ਜੋ ਨਹੀਂ ਜਾਤ ਤਹਾਂ ਕਹਤੈ ਸਠ ਤੋਰ ਜਟਾਨ ਕੋ ਜੂਟ ਪਟੈ ਹੋ। ਕੰਚਨ ਕੋਟ ਕੇ ਉਪਰ ਤੇ ਡਰ ਤੋਹੇ ਨਦੀ ਸਰ ਬੀਚ ਡੁਬੈ ਹੋ। ਚਿਤ ਚਿਰਾਤ ਚਿਤ ਚਿਰਾਤ ਬਸਾਤ ਕਛੂ ਨ ਰਿਸਾਤ ਚਲਿਓ ਮੁਨ ਘਾਤ ਪਛਾਨੀ। ਰਾਵਨ ਨੀਚ ਕੀ ਮੀਚ ਅਧੋਗਤ ਰਾਘਵ ਪਾਨ ਪੁਰੀ ਸੁਰਮਾਨੀ। ਕੰਚਨ ਕੋ ਹਰਨਾ ਬਨ ਕੈ ਰਘੁਬੀਰ ਬਲੀ ਜਹ ਥੋ ਤਹ ਆਇਓ। ਰਾਵਨ ਹੋਇ ਉਤ ਤੇ ਜੁਗੀਆ ਸੀਅ ਲੈਨ ਚਲਿਓ ਜਨ ਮੀਚ ਚਲਾਇਓ। ਸੀਅ ਬਿਲੋਕ ਕੁਰੰਕ ਪ੍ਰਭਾ ਕਹਿ ਮੋਹਿ ਰਹੀ ਪ੍ਰਭ ਤੀਰ ਉਚਾਰੀ। ਆਨ ਦਿਜੈ ਹਮ ਕਉ ਮ੍ਰਿਗਵਾ ਸੁਨ ਸ੍ਰੀ ਅਵਧੇਸ ਮੁਕੰਦ ਮੁਰਾਰੀ। ਰਾਮ ਬਾਚ ਸੀਅ ਮ੍ਰਿਗਾ ਕਹੂੰ ਕੰਚਨ ਕੋ ਨਹਿ ਕਾਨ ਸੁਨਿਓ ਬਿਦ ਨੈਣ ਬਨਾਇਓ। ਬੀਸ ਬਿਸਵੇ ਛਲ ਦਾਨਵ ਕੋ ਬਨ ਮੈਂ ਜਿਹ ਆਨ ਤੁਮੈ ਡਹਕਾਇਓ। ਪਿਆਰੀ ਕੋ ਆਇਸ ਮੇਟ ਸਕੈ ਨ ਬਿਲੋਕ ਸੀਆ ਕਹੋ ਆਤੁਰ ਭਾਰੀ। ਬਾਂਧ ਨਿਖੰਗ ਚਲੇ ਕਟ ਸੋ ਕਹਿ ਭਰਾਤ ਈਹਾ ਕਰ ਕਰੀਜੈ ਰਖਵਾਰੀ। ਓਟ ਥਕਿਓ ਕਰ ਕੋਟ ਨਿਸਾਚਰ ਸ੍ਰੀ ਰਘੁਬੀਰ ਨਿਦਾਨ ਸੰਘਾਰਿਓ ਹੇ ਲਹੁ ਬੀਰ। ਉਬਾਰ ਲੈ ਮੋ ਕਹਿ ਯੋ ਕਹਿ ਕੈ ਪੁਨ ਰਾਮ ਪੁਕਾਰਿਓ। ਜਾਨਕੀ ਬੋਲ ਕੁ ਬੋਲ ਸੁਨਿਓ ਤਬ ਹੀ ਤਿਹ ਔਰ ਸੁਮਿਤਰ ਪਠਾਇਓ। ਰੇਖ ਕਮਾਨ ਕੀ ਕਾਢ ਮਹਾਬਲ ਜਾਤ ਭਏ ਇਤ ਰਾਵਣ ਆਇਓ। ਭੇਖ ਅਲੇਖ ਉਚਾਰ ਕੈ ਰਾਵਣ ਜਾਤ ਭਏ ਸੀਅ ਕੇ ਢਿਗ ਯੋ। ਅਵਲੋਕ ਧਨੀ ਧਨਵਾਨ ਬਡੋ ਤਿਹ ਜਾਏ ਮਿਲੈ ਮਗ ਮੋ ਠਗ ਜਿਉ। ਕਛ ਦੇਹ ਪਿਛਾ ਮ੍ਰਿਗ ਨੈਣ ਹਮੈ ਇਹ ਰੇਖ ਮਿਟਾਏ ਹਮੈ ਅਬ ਹੀ ਬਿਨ ਰੇਖ ਭਈ ਅਵਲੋਕ ਲਈ। ਹਰ ਸੀਅ ਉਡਿਓ ਨਭ ਕਉ ਤਬ ਹੀ।
ਇਤ ਸ੍ਰੀ ਬਚਿੱਤਰ ਨਾਟਕ ਰਾਮ ਅਵਤਾਰ ਕਥਾ ਸੀਤਾ ਹਰਨ ਧਿਆਏ ਸਮਾਪਤ। ਅਥ ਸੀਤਾ ਖੋਜਬੋ ਕਥਨੰ। ਤੋਟਕ ਛੰਦ। ਰਘੁਨਾਥ ਹਰੀ ਸਿਯ ਹੇਰ ਮਨੰ ਗਹਿ ਬਾਨ ਸਿਲਾ ਸਿਤ ਸੱਜ ਧਨੰ। ਚਹੂੰ ਓਰ ਸੁਧਾਰ ਨਿਹਾਰ ਫਿਰੇ, ਛਿਤ ਊਪਰ ਸ੍ਰੀ ਰਘੁਰਾਜ ਗਿਰੇ। ਲਗ ਬੀਰ ਉਠਾਏ ਸੋ ਅੰਕ ਭਰੇ, ਮੁਖ ਪੋਛ ਤਬੈ ਬਚਨ ਉਚਰੇ। ਕਸ ਅਧੀਰ ਪਰੇ ਪ੍ਰਭ ਧੀਰ ਧਰੋ, ਸੀਅ ਜਾਏ ਕਹਾ ਤਿਹ ਸੋਧ ਕਰੋ। ਉਠ ਠਾਢ ਭਏ ਫਿਰ ਭੂਮ ਗਿਰੇ, ਪਹਿਰੇ ਕਕਲਉ ਫਿਰ ਪ੍ਰਾਨ ਫਿਰੇ। ਤਨ ਚੇਤ ਸੁਚੇਤ ਉਠੇ ਹਰਿਓ, ਰਣ ਮੰਡਲ ਮਧ ਗਿਰਿਓ ਭਟ ਜਿਉ। ਚਹੂੰ ਓਰ ਪੁਕਾਰ ਬਕਾਰ ਥਕੇ, ਲਗ ਭਰਾਤ ਲਗ ਭਰਾਤ ਭਏ ਬਹੁ ਭਾਂਤ ਝੱਥੇ। ਉਠ ਗੈ ਪੁਨ ਪ੍ਰਾਤ ਇਸਨਾਨ ਗਏ, ਜਲ ਜੰਤ ਸਭੈ ਜਲ ਛਾਰ ਭਏ। ਬਿਰਹੀ ਜਿਹ ਓਰ ਸੁਦਿਸ਼ਟ ਧਰੈ, ਫਲ ਫੂਲ ਪਲਾਸ ਆਕਾਸ ਜਰੈ। ਕਰ ਸੋ ਧਰ ਜਉ ਨ ਛੁਅੰਤ ਭਈ, ਕਸ ਕਚ ਬਾਸਨ ਜਿਉ ਪਕ ਫੂਟ ਗਈ। ਜਿਹ ਭੂਮ ਥਲੀ ਪਰ ਰਾਮ ਫਿਰੇ, ਜਾ ਦਵ ਜਿਉ ਜਲਪਾਤ ਪਲਾਸ ਗਿਰੇ। ਟੁੱਟ ਆਸੂ ਆਰਣ ਨੈਣ ਝਰੀ, ਮਨੋ ਤਾਤ ਤਵਾ ਪਰ ਬੂੰਦ ਪਰੀ। ਤਨ ਰਾਘਵ ਭੇਟ ਸਮੀਰ ਜਰੀ, ਤਜ ਧੀਰ ਸਰੋਵਰ ਮਾਝ ਦੁਰੀ। ਨਹਿ ਤਤਰ ਥਲੀ ਅਸਤ ਪੱਤਰ ਰਹੇ, ਜਲ ਜੰਤ ਪਰਤਰਣ ਪੱਤਰ ਦਹੇ। ਇਤ ਢੂੰਡ ਬਨੇ ਰਘੁਨਾਥ ਫਿਰੇ, ਉਤ ਰਾਵਣ ਆਨ ਜਟਾਇਓ ਕਿਰੇ। ਰਣ ਛੋਰ ਹਠੀ ਪਗ ਦ્વੈ ਨ ਭਜਿਓ, ਓਡ ਪਛ ਗਏ ਪੈ ਨ ਪਛ ਤਜਿਓ। ਗੀਤਾ ਮਾਲਤੀ ਛੰਦ। ਪਛ ਰਾਜ ਰਾਵਣ ਮਾਰ ਕੈ, ਰਘੁਰਾਜ ਸੀਤਾ ਲੈ ਗਇਓ। ਨਭ ਔਰ ਖੋਰ ਨਿਹਾਰ ਕੈ, ਸੁ ਜਟਾਇਓ ਸੀਅ ਸੰਦੇਸ ਦਇਓ। ਤਬ ਜਾਨ ਰਾਮ ਗਏ ਬਲੀ, ਸੀਅ ਸਤ ਰਾਵਣ ਹੀ ਹਰੀ। ਹਨਵੰਤ ਮਾਰਗ ਮੋ ਮਿਲੇ, ਤਬ ਮਿੱਤਰਤਾ ਤਾਂ ਸੋ ਕਰੀ। ਤਿਨ ਆਨ ਸ੍ਰੀ ਰਘੁਰਾਜ ਕੇ ਕਪ ਰਾਜ ਪਾਇਨ ਡਾਰਿਓ। ਤਿਨ ਬੈਠ ਗੈਠ ਇਕੈਠ ਹੁਐ, ਇਹ ਭਾਂਤ ਮੰਤਰ ਵਿਚਾਰਿਓ। ਕਪ ਬੀਰ ਧੀਰ ਸਧੀਰ ਕੇ ਭਟ, ਮੰਤਰ ਬੀਰ ਵਿਚਾਰ ਕੈ। ਅਪਨਾਏ ਸੁਗਰੀਵ ਕਉ ਚਲੇ, ਕਪ ਰਾਜ ਬਾਲ ਸੰਘਾਰ ਕੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਬਾਲ ਬਦਹ ਧਿਆਇ ਸਮਾਪਤ। ਅਥ ਹਨੂਮਾਨ ਸੋਧ ਕੋ ਪਠੈਬੋ। ਗੀਤਾ ਮਾਲਤੀ ਛੰਦ। ਦਲ ਬਾਂਟ ਚਾਰ ਦਿਸ਼ਾ ਪਠਿਓ, ਹਨਵੰਤ ਲੰਕ ਪਠੈ ਦਏ। ਲੈ ਮੁਦਰਿਕਾ ਲਖ ਬਾਰ ਦੈ, ਜਹ ਸੀ ਹੁਤੀ ਤਹ ਜਾਤ ਭੇ। ਪੁਰਜਾਰ ਅਛ ਕੁਮਾਰ ਛੈ ਬਨ ਟਾਰ ਕੈ ਫਿਰ ਆਇਓ। ਕ੍ਰਿਤ ਚਾਰ ਜੋ ਅਮਰਾਰ ਕੋ, ਸਭ ਰਾਮ ਤੀਰ ਜਤਾਇਓ। ਦਲ ਜੋਰ ਘੋਰ ਕਰੋਰ ਲੈ ਬੜ ਘੋਰ ਤੋਰ, ਤਬੈ ਚਲੇ ਰਾਮ ਰਾਮਚੰਦ ਸੁਗਰੀਵ ਲਛਮਨ ਔਰ ਸੂਰ ਭਲੇ ਭਲੇ। ਜਾਮਵੰਤ ਸੁਖੈਨ ਨੀਲ ਹਨਵੰਤ ਅੰਗਦ ਕੇਸਰੀ, ਕਪ ਪੂਤ ਜੂਥਪ ਜੂਥ ਲੈ ਉਮੜੇ ਚਹੂੰ ਦਿਸ ਕੈ ਝਰੀ। ਪਾਟ ਬਾਰਿਦ ਰਾਜ ਕਉ ਕਰ ਬਾਟ ਲਾਂਘ ਗਏ ਜਬੈ ਦੂਤ ਦੈਤਨ ਕੇ ਹੁਤੇ ਤਬ ਦੌਰ ਰਾਵਨ ਪੈ ਗਏ। ਰਨ ਸਾਜ ਬਾਜ ਸਭੈ ਕਰੋ ਇਕ ਬੇਨਤੀ ਮਮ ਮਾਨੀਐ। ਗੜ ਲੰਕ ਬੰਕ ਸੰਭਾਰੀਐ ਰਘੁਬੀਰ ਆਗਮ ਜਾਨੀਐ। ਧੂਮਰ ਅਛ ਸੋ ਜਾਮ ਬਾਲ ਬੁਲਾਏ ਵੀਰ ਪਠੈ ਦਏ। ਸੋਰ ਕੋਰ ਕਰੋਰ ਕੈ ਜਾਂ ਜਹਾਂ ਰਾਮ ਥੇ ਤਹਾਂ ਜਾਤ ਭੇ। ਰੋਸ ਕੈ ਹਨਵੰਤ ਥਾਪਰ ਰੋਪ ਪਾਵਰ ਰੋਪ ਪਾਵ ਪ੍ਰਹਾਰੀਅੰ। ਜੂਝ ਭੂਮ ਗਿਰਿਓ ਬਲੀ ਸੁਰ ਲੋਕ ਮਾਝ ਬਿਹਾਰੀਅੰ। ਜਾਂਬ ਮਾਲ ਭਿਰੇ ਕਛੂ ਪੁਨ ਮਾਰ ਐਸੇ ਈ ਕਹਿ ਲਏ। ਭਾਜ ਕੀਨ ਪ੍ਰਵੇਸ ਲੰਕ ਸੰਦੇਸ ਰਾਵਣ ਸੋ ਦਏ। ਧੂਮ ਰਾਛ ਸੋ ਜਾਂਬ ਮਾਲ ਦੁਹੂਨ ਰਾਘਵ ਜੂ ਹਰਿਓ। ਹੈ ਕਛੂ ਪ੍ਰਭ ਕੇ ਹੀਏ ਸੁਭ ਮੰਤਰ ਆਵਤ ਸੋ ਕਰੋ। ਹੈ ਕਛੂ ਪ੍ਰਭ ਕੇ ਹੀਏ ਸੁਭ ਮੰਤਰ ਆਵਤ ਸੋ ਕਰੋ। ਪੇਖ ਤੀਰ ਅਕੰਪਨੈ ਦਲ ਸੰਗ ਦੈ ਸੋ ਪਠੈ ਦਇਓ। ਭਾਂਤ ਭਾਂਤ ਬਜੇ ਬਜੰਤਰ ਨਿਨਦ ਸਦ ਪੁਰੀ ਭਇਓ। ਸੁਰ ਰਾਏ ਆਦ ਪ੍ਰਹਸਤ ਤੇ ਇਹ ਭਾ ਇਹ ਭਾਂਤ ਮੰਤਰ ਵਿਚਾਰਿਓ। ਸੀਅ ਦੇ ਮਿਲੋ ਰਘੁਰਾਜ ਕੋ ਕਸ ਰੋਸ ਰਾਵ ਸੰਭਾਰਿਓ। ਛਪੈ ਛੰਦ ਝਲ ਹਲੰਤ ਤਰਵਾਰ ਬਜਤ ਬਾਜੰਤਰ ਮਹਾਧੁਨ। ਖੜ ਹੜੰਤ ਖਲ ਖੜ ਹੜੰਤ ਖਹਿ ਖੋਲ ਧਿਆਨ ਤਜ ਪਰਤ ਚਵਦ ਮੁਨ। ਇਕ ਇਕ ਲੈ ਚਲੈ ਇਕ ਤਨ ਇਕ ਅਰੁਜੈ। ਅੰਧ ਧੁੰਦ ਪਰ ਗਈ ਹੱਥ ਅਰ ਮੁਖ ਨ ਸੁਝੈ। ਸਮੂਹੇ ਸੂਰ ਸਾਵੰਤ ਸਭ ਫੌਜ ਰਾਜ ਅੰਗਦ ਸਮਰ। ਜੈ ਸਦ ਨਿਨਦ ਬਿਹੱਦ ਹੂਅ ਧਨ ਜੰਪਤ ਸੁਰਪੁਰ ਅਮਰ। ਇਤ ਅੰਗਦ ਜੁਬਰਾਜ ਦੁਤੀय ਦਿਸ ਬੀਰ ਅਕੰਪਨ। ਕਰਤ ਬ੍ਰਿਸ਼ਟ ਸਰ ਧਾਰ ਤਜਤ ਨਹੀਂ ਨੈਕ ਅਯੋਧਨ। ਹੱਥ ਬਥ ਮਿਲ ਗਈ ਲੁੱਥ ਬਿਥਰੀ ਆਹਾੜੰ। ਘੁੰਮੇ ਘਾਏ ਅਘਾਏ ਬੀਰ ਬੰਕੜੇ ਬਬਾੜੰ। ਪਿਖਤ ਬੈਠ ਬਿਬਾਨ ਬਰ ਧੰਨ ਧੰਨ ਜੰਪਤ ਅਮਰ। ਭਵ ਭੂਤ ਭਵਿਖ ਭਵਾਨ ਮੋ ਅਬ ਲਗ ਲਖਿਓ ਨਾ ਆਸ ਸਮਰ। ਕਹੂੰ ਮੁੰਡ ਪਿਖੀਐ ਕਹੂੰ ਭੱਕ ਰੁੰਡ ਪਰੇ ਧਰ। ਕਿਤ ਹੀ ਜਾਂਗ ਤਰਫੰਤ ਕਹੂੰ ਉਛਰੰਤ ਸੋ ਛਬ ਕਰ। ਭਰਤ ਪੱਤਰ ਖੇਚਰੀ ਕਹੂੰ ਚਾਵੰਡ ਚਿਕਾਰੈ। ਕਿਲਕਤ ਕਤਹਿ ਮਸਾਨ ਕਹੂੰ ਭੈਰਵ ਭਬਕਾਰੈ। ਇਹ ਭਾਂਤ ਬਿਜੈ ਕਪ ਕੀ ਭਈ ਹਣਿਓ ਅਸੁਰ ਰਾਵਣ ਤਨਾ ਤਣਾ। ਭੈ ਦਗ ਅਦਗ ਭੱਗੇ ਹਠੀ ਗਹਿ ਗਹਿ ਕਰ ਦੰਤਨ ਤ੍ਰਿਣਾ। ਉਤੈ ਦੂਤ ਰਾਵਣੈ ਜਾਏ ਹਤ ਬੀਰ ਸੁਨਾਇਓ। ਇਤ ਕਪ ਪਤ ਗਹਿ ਗਹਿ ਕਰ ਦੰਤਨ ਤ੍ਰਿਣਾ। ਇਤ ਕਪ ਪਤ ਅਰ ਰਾਮ ਦੂਤ ਅੰਗਦਹਿ ਪਠਾਇਓ। ਕਹੀ ਕਥ ਤਿਹ ਸਥ ਗਥ ਕਰ ਤਥ ਸੁਨਾਇਓ। ਮਿਲਹੁ ਦੇਹੋ ਜਾਨਕੀ ਕਾਲ ਨਾਤਰ ਤੁਹਿ ਆਇਓ।
ਪਗ ਭੇਟ ਚਲਤ ਭਇਓ ਬਾਲ ਸੁਤ ਪ੍ਰਿਸ਼ਟ ਪਾਨ ਰਘੁਬਰ ਧਰੇ। ਭਰ ਅੰਕ ਪੁਲਕ ਤਨ ਪਸ ਜਿਉ ਭਾਂਤ ਅਨਕ ਆਸਿਖ ਕਰੇ। ਪ੍ਰਤ ਉੱਤਰ ਸੰਵਾਦ ਛਪੈ ਛੰਦ ਦੇਹ ਸੀਆ ਦਸ ਕੰਦ। ਛਾਹੇ ਨਹੀਂ ਦੇਖਨ ਪੈ ਹੋ ਲੰਕ ਛੀਨ ਲੀਜੀਐ ਲੰਕ ਲਖ ਜੀਤ ਨ ਜੈ ਹੋ। ਕ੍ਰੁੱਧ ਬਿਖੈ ਜਿਨ ਘੋਰ ਪੇਖ ਕਸ ਜੁਧ ਮਚੈ ਹੈ। ਰਾਮ ਸਹਿਤ ਕਪ ਕਟਕ ਆਜ ਮ੍ਰਿਗ ਸਿਆਰ ਖਵੈ ਹੈ। ਜਿਨ ਕਰ ਸੋ ਗਰਭ ਸੁਣ ਮੂੜ ਮਤ ਗਰਭ ਗਵਾਏ ਕਨੇਰ ਘਰ। ਬਸ ਕਰੇ ਸਰਬ ਘਰ ਗਰਭ ਹਮ ਏਕਿਨ ਏਕਿਨ ਮਹਿ ਦੁਇ ਦੀਨ ਨਰ। ਰਾਵਣ ਬਾਚ ਅੰਗਦ ਸੋ ਛਪੈ। ਅਗਨ ਪਾਕ ਕਹੁ ਕਰੈ ਪਵਨ ਮੁਰ ਬਾਰ ਬੁਹਾਰੈ। ਚਵਰ ਚੰਦਰਮਾ ਧਰੈ ਸੂਰ ਛਤਰਹਿ ਸਿਰ ਢਾਰੈ। ਮਦ ਲਛਮੀ ਧਿਆਵੰਤ ਬੇਦ ਮੁਖ ਬ੍ਰਹਮ ਉਚਾਰਤ। ਬਰਨ ਬਾਰ ਨਿਤ ਭਰੇ ਔਰ ਕੁਲ ਦੇਵ ਜੁਹਾਰਤ। ਨਿਜ ਕਹਿਤ ਸੋ ਬਲ ਦਾਨਵ ਪ੍ਰਬਲ ਦੇਵ ਧਨੁਦ ਜਛ ਮੋਹਿ ਕਰ। ਵੇ ਜੁਧ ਜੀਤ ਤੇ ਜਾਹੇਗੇ ਕਹਾਂ ਦੋਏ ਤੇ ਦੀਨ ਨਰ। ਕਹਿ ਹਾਰਿਓ ਕਪ ਕੋਟ ਦਈਤ ਪਤ ਇਕ ਨ ਮਾਨੀ। ਉਠਤ ਪਾਵ ਰੁਪਿਓ ਸਭਾ ਮਦ ਸੋ ਅਭਿਮਾਨੀ। ਥਕੇ ਸਕਲ ਅਸੁਰਾਰ ਪਾਵ ਕਿਨਹੂ ਨ ਉਚਕਿਓ। ਗਿਰੇ ਧਰਨ ਮੁਰਛਾਏ ਬਿਮਨ ਦਾਨਵ ਦਲ ਥਕਿਓ। ਲੈ ਚੱਲਿਓ ਬਪੀਛਨ ਭਰਾਤ ਤਿਹ ਬਾਲ ਪੁੱਤਰ ਧੂਸਰ ਬਰਨ। ਭਟ ਹਟਕ ਬਿਕਟ ਤਿਹ ਨਾਸ ਕੇ ਚਲ ਆਇਓ ਜਿਤ ਰਾਮ ਰਨ। ਕਹਿ ਬੁਲਿਓ ਲੰਕੇਸ ਤਾਹਿ ਪ੍ਰਭ ਰਾਜੀਨ ਲੋਚਨ। ਕੁਟਲ ਅਲਕ ਮੁਖ ਛਕੇ ਸਕਲ ਸੰਤਨ ਦੁਖ ਮੋਚਨ। ਕੁਪੇ ਸਰਬ ਕਪ ਰਾਜ ਵਿਜੈ ਪਹਿਲੀ ਰਣ ਚਖੀ। ਫਿਰੇ ਲੰਕ ਗੜ ਘੇਰ ਦਿਸਾ ਦਛਣੀ ਪਰਖੀ। ਪ੍ਰਭ ਕਰੈ ਬਭੀਛਨ ਲੰਕ ਪਤ ਸੁਣੀ ਬਾਤ ਰਾਵਣ ਕਰਣ। ਸੁਧ ਸਤ ਤਥ ਬਿਸਰਤ ਭਈ ਗਿਰੀ ਧਰਨ ਪਰ ਹੋਇ ਬਿਮਨ। ਮਦੋਦਰੀ ਬਾਚ ਉਟੰਗਣ ਛੰਦ ਸੂਰ ਬੀਰਾ ਸੱਜੇ ਘੋਰ ਬਾਜੇ ਬੱਜੇ। ਭਾਜ ਕੰਤਾ ਸੁਣੇ ਰਾਮ ਆਏ ਬਾਲ ਮਾਰਿਓ ਬਲੀ ਸਿੰਧ ਪਟ ਪਾਟਿਓ ਜਿਨੈ। ਤਾਹੇ ਸੋ ਬੈਰ ਕੈਸੇ ਰਚਾਏ। ਬਿਆਦ ਜੀਤਿਓ ਜਿਨੈ ਜੰਬ ਮਾਰਿਓ ਉਨੈ ਰਾਮ ਅਵਤਾਰ ਸੋਈ ਸੁਹਾਏ। ਦੇ ਮਿਲੋ ਜਾਨਕੀ ਬਾਤ ਹੈ ਸਿਆਨ ਕੀ ਚਾਮ ਕੇ ਦਾਮ ਕਾਹੇ ਚਲਾਏ। ਰਾਵਣ ਬਾਚ ਬਿਊਹ ਸੈਨਾ ਸਜੋ ਘੋਰ ਬਾਜੇ ਬੱਜੋ ਕੋਟ ਜੋਧਾ ਗੱਜੋ ਆਨ ਨੇਰੇ। ਸਾਜ ਸੰਜੋ ਸੰਬੂਹ ਸੈਨਾ ਸਭੈ ਆਜ ਮਾਰੋ ਤਰੈ ਦ੍ਰਿਸ਼ਟ ਤੇਰੇ। ਇੰਦਰ ਜੀਤੋ ਕਰੋ ਜਛ ਰੀਤੋ ਧਨੰ ਨਾਰ ਸੀਤਾ ਬਰੰ ਜੀਤ ਜੁਧੈ। ਸੁਰਗ ਪਾਤਾਲ ਆਕਾਸ ਜਵਾਲਾ ਜਰੈ ਬਾਚ ਹੈ ਰਾਮ ਕਾ ਮੋਰ ਕ੍ਰੁੱਧੈ। ਮਦੋਦਰੀ ਬਾਚ ਤਾਰਕਾ ਜਾਤ ਹੀ ਘਾਤ ਕੀਨੀ ਜਿਨੈ ਔਰ ਸਬਾ ਸੁਬਾਹ ਮਾਰੀਚ ਮਾਰੇ। ਬਿਆਦ ਬੱਧਿਓ ਖਰੰ ਦੂਖਣੰ ਖੇਤ ਥੈ ਏਕ ਹੀ ਬਾਣ ਸੋ ਬਾਲ ਮਾਰੇ।
ਧੂਮਰ ਅਛਾਦ ਔ ਜਾਂਬ ਮਾਲੀ ਬਲੀ ਪ੍ਰਾਣ ਹੀਣੰ ਕਰਿਓ ਜੁਧ ਜੈ ਕੈ। ਮਾਰ ਹੈ ਤੋਹੇ ਸੋ ਤੋਹੇ ਯੋ ਸਿਆਰ ਕੋ ਸਿੰਘ ਜਿਉ ਲਹਿ ਗੇ ਨੇਹੇ ਗੇ ਲੰਕ ਕੋ ਡੰਕ ਦੈ ਕੈ। ਰਾਵਣ ਬਾਚ। ਚੌਰ ਚੰਦਰੰ ਕਰੰ ਛਤਰ ਸੂਰੰ ਧਰੰ ਵੇਦ ਬ੍ਰਹਮਾ ਰਰੰ ਦੁਆਰ ਮੇਰੇ। ਪਾਕ ਪਾਵਕ ਕਰੰ ਨੀਰ ਬਰਣੰ ਭਰੰ ਜਛ ਵਿਦਿਆ ਧਰੰ ਕੀਨ ਚੇਰੇ। ਅਰਬ ਖਰਬੰ ਪੁਰੰ ਚਰਬ ਸਰਬੰ ਕਰੇ ਦੇਖ ਕੈਸੇ ਕਰਉ ਬੀਰ ਖੇਤੰ। ਚਿੰਕ ਹੈ ਚਾਵੜਾ ਫਿੰਕ ਹੈ ਫਿਕਰੀ ਨਾਚ ਹੈ ਬੀਰ ਬੈਤਾਲ ਪ੍ਰੇਤੰ। ਮਦੋਦਰੀ ਬਾਚ। ਤਾਸ ਨੇਜੇ ਢੁਲੈ ਘੋਰ ਬਾਜੇ ਬਜੈ ਰਾਮ ਲੀਨੇ ਦਲੈ ਆਨ ਢੂਕੇ। ਬਾਨਰੀ ਪੂਤ ਚਿੰਕਾਰ ਅਪਾਰੰ ਕਰੰ ਮਾਰ ਮਾਰੰ ਚਹੂੰ ਔਰ ਕੂਕੇ। ਭੀਮ ਭੇਰੀ ਬੱਜੈ ਜੰਗ ਜੋਧਾ ਗੱਜੈ ਬਾਨ ਚਾਪੈ ਚੱਲੈ ਨਾਹਿ ਜਉ ਲਉ। ਬਾਤ ਕੋ ਮਾਨੀਐ ਘਾਤ ਪਹਿਚਾਨੀਐ ਰਾਵਰੀ ਦੇਹ ਕੀ ਸਾਂਤ ਤਉ ਲਉ। ਘਾਟ ਘਾਟੈ ਰੁਕਉ ਬਾਟ ਬਾਟੈ ਤੁਪੋ ਐਠ ਕੈ ਬੈਠੇ ਕਹਾ ਰਾਮ ਆਏ। ਥੋਰ ਹਰਾਮ ਹਰੀਫ ਕੀ ਆਂਖ ਤੈ ਚਾਮ ਕੇ ਦਾਮ ਕੈਸੇ ਚਲਾਏ। ਹੋਏ ਗੋ ਖੁਆਰ ਬਿਸਿਆਰ ਖਾਨਾ ਤੁਰਾ ਬਾਨਰੀ ਪੂਤ ਜਉ ਲਉ ਨਾ ਗੱਜ ਹੈ। ਲੰਕ ਕੋ ਛਾੜ ਕੈ ਕੋਟ ਕੋ ਫਾਂਦ ਕੈ ਆਸੁਰੀ ਪੂਤ ਲੈ ਘਾਸ ਭੱਜ ਹੈ। ਰਾਵਣ ਬਾਚ। ਬਾਵਰੀ ਰਾਂਡ ਕਿਆ ਭਾਂਡਾ ਕਿਆ ਭਾਂਡ ਬਾਤੈ ਬਕੈ ਰੰਕ ਸੇ ਰਾਮ ਕਾ ਛੋੜ ਰਾਸਾ। ਕਾਢ ਬਾਂਸ ਦੈ ਬਾਨ ਬਾਜੀਗਰੀ ਦੇਖ ਹੋ ਆਜ ਤਾ ਕੋ ਤਮਾਸਾ। ਬੀਸ ਬਾਹੰ ਧਰੰ ਸੀਸ ਦਸਿਅੰ ਸਿਰੰ ਸੈਣ ਸੰਬੂਹ ਹੈ ਸੰਗ ਮੇਰੇ। ਭਾਜ ਜੈ ਹੈ ਕਹਾਂ ਬਾਟ ਪੈ ਹੈ ਊਹਾਂ ਮਾਰ ਹਉ ਬਾਜ ਜੈਸੇ ਬਟੇਰੇ। ਏਕ ਏਕੰ ਹਿਰੈ ਝੂਮ ਝੂਮੰ ਮਰੈ ਆਪ ਆਪੰ ਗਿਰੈ ਹਾਕ ਮਾਰੇ। ਲਾਗ ਜੈ ਹਉ ਤਹਾਂ ਭਜ ਜੈ ਹੈ ਜਹਾਂ ਫੂਲ ਜੈ ਹੈ ਕਹਾਂ ਤੈ ਉਬਾਰੇ। ਸਾਜ ਬਾਜੇ ਸਭੈ ਆਜ ਲੈ ਹਉ ਤਿਨੈ ਰਾਜ ਕੈਸੋ ਕਰੈ ਕਾਜ ਮੋਸੋ। ਬਾਨਰੰ ਛੈ ਕਰੋ ਰਾਮ ਲੱਛੈ ਹਰੋ ਜੀਤ ਹਉ ਹੋਡ ਤਉ ਆਨ ਤੋਸੋ। ਕੋਟ ਬਾਤੈ ਗੁਣੀ ਏਕ ਕੈ ਨਾ ਸੁਨੀ ਕੋਪ ਮੁੰਡੀ ਧੁਨੀ ਪੁੱਤਰ ਪਠੈ। ਏਕ ਨਾਰਾਂਤ ਦੇਵਾਂਤ ਦੂਜੋ ਬਲੀ ਭੂਮ ਕੰਪੀ ਰਣੰ ਬੀਰ ਉਠੈ। ਸਾਰ ਭਾਰੰ ਪਰੇ ਧਾਰ ਧਾਰੰ ਬੱਜੀ ਕਰੋਹ ਕੈ ਲੋਹ ਕੀ ਛਿੱਟ ਛੁੱਟੈ। ਰੁੰਡ ਧੁੱਕ ਰੁੰਡ ਧੁੱਕ ਧੁੱਕ ਪਰੈ ਘਾਇ ਭੱਕ ਭੱਕ ਕਰੈ ਬਿਥਰੀ ਜੁਥ ਸੋ ਲੁੱਥ ਲੁੱਟੈ। ਪੱਤਰ ਜੁਗਣ ਭਰੈ ਸਦ ਦੇਵੀ ਕਰੈ ਨਦ ਭੈਰੋ ਰਰੈ ਗੀਤ ਗਾਵੈ। ਭੂਤ ਔ ਪ੍ਰੇਤ ਬੈਤਾਲ ਬੀਰੰ ਬਲੀ ਮਾਸ ਆਹਾਰ ਤਾਰੀ ਬਜਾਵੈ। ਜਛ ਗੰਧਰਬ ਔ ਸਰਬ ਵਿਦਿਆ ਧਰੰ ਮਦ ਆਕਾਸ ਭਇਓ ਸਦ ਦੇਵੰ।
ਲੁੱਥ ਬਿਥੁਥਰੀ ਹੂਹ ਕੂਹੰ ਭਰੀ ਮਚੀਯੰ ਜੁਧ ਅਨੂਪੰ ਅਨੂਪ ਅਤੇਵੰ। ਸੰਗੀਤ ਛਪੈ ਛੰਦ। ਕਾਗੜ ਦੀ ਕੁੱਪਿਓ ਕੱਪ ਕਟਕ ਬਾਗੜ ਦੀ ਬਾਜਨ ਰਣ ਬੱਜੀਆਂ। ਤਾਗੜ ਦੀ ਤੇਗ ਝਲ ਹਲੀ ਗਾਗੜ ਦੀ ਜੋਧਾ ਗਲ ਗੱਜੀਆਂ। ਸਾਗੜ ਦੀ ਸੂਰ ਸਮੂਹੇ ਨਾਗੜ ਦੀ ਨਾਰਦ ਮੁਨ ਨਚਿਓ। ਬਾਗੜ ਦੀ ਬੀਰ ਬੈਤਾਲ ਆਗੜ ਦੀ ਆਰਣ ਰੰਗ ਰਚਿਓ। ਸੰਸਾਗੜ ਦੀ ਸੁਭਟ ਨੱਚੇ ਸਮਰ ਫਾਗੜ ਦੀ ਫੁੰਕ ਫਣੀਅਰ ਕਰੈ। ਸੰਸਾਗੜ ਦੀ ਸਮਟੈ ਸੁੰਕੜੈ ਫਣ ਪਤ ਫਣ ਫਿਰ ਫਿਰ ਧਰੈ। ਫਾਗੜ ਦੀ ਫੁੰਕ ਫਿੰਕਰੀ ਰਾਗੜ ਦੀ ਰਣ ਗਿੱਧ ਰੜਕੈ। ਲਾਗੜ ਦੀ ਲੁੱਥ ਬਿੱਥੂ ਬਿੱਥੁਰੀ ਭਾਗੜ ਦੀ ਭਟ ਘਾਏ ਭਭਕੈ। ਬਾਗੜ ਦੀ ਬਰਖਤ ਬਾਣ ਝਾਗੜ ਦੀ ਝਲ ਮਲਤ ਕਿਰਪਾਣੰ। ਗਾਗੜ ਦੀ ਗੱਜ ਸੰਜਰੈ ਕਾਗੜ ਦੀ ਕੱਛੇ ਕਿਕਾਣੰ ਕਿੰਕਾਣੰ। ਬੰਗ ਬਾਗੜ ਦੀ ਬਾਹਤ ਬੀਰਨ ਸਿਰਨ ਤਾਗੜ ਦੀ ਤਮਕ ਤੇਗੰ ਕੜੀਅ। ਚੰਚਾਗੜ ਦੀ ਝੜਕਦੈ ਝੜ ਸਮੈ ਝਲਮਲ ਝੁਕ ਬਿਜੁਲ ਝੜੀਅ। ਨਾਗੜ ਦੀ ਨਾਰਾਂਤਕ ਗਿਰਤ ਦਾਗੜ ਦੀ ਦੇਵਾਂਤਕ ਧਾਇਓ। ਜਾਗੜ ਦੀ ਜੁਧ ਕਰ ਤੁੰਮਲ ਸਾਗੜ ਦੀ ਸੁਰ ਲੋਕ ਸਿਧਾਇਓ। ਦਾਗੜ ਦੀ ਦੇਵ ਰਹਿ ਸੰਤ ਆਗੜ ਦੀ ਅਸੁਰਨ ਰੰਗ ਰਣ ਸੋਗੰ। ਸਾਗੜ ਦੀ ਸਿੱਧ ਸਰ ਸੰਤ ਨਾਗੜ ਦੀ ਨਾਚਤ ਤਜ ਜੋਗੰ। ਖੰ ਖਾਗੜ ਦੀ ਖੈਹ ਖੈਹ ਭਏ ਪ੍ਰਾਪਤ ਖਲ ਪਾਗੜ ਦੀ ਪੁਹਪ ਡਾਰਤ ਅਮਰ। ਜੰਜਾਗੜ ਦੀ ਸਕਲ ਜੈ ਜੈ ਜੰਪੈ ਸਾਗੜ ਦੀ ਸੁਰਪੁਰ ਹੈ ਨਾਰ ਨਰ। ਰਾਗੜ ਦੀ ਰਾਵਣ ਹੈ ਸੁਨਿਓ ਸਾਗੜ ਦੀ ਦੋਊ ਸੁਤ ਰਣ ਜੁਜੇ। ਬਾਗੜ ਦੀ ਬੀਰ ਬਹੁ ਗਿਰੇ ਆਗੜ ਦੀ ਆਵਹਿ ਆਹਵਹਿ ਅਰੁਜੇ। ਲਾਗੜ ਦੀ ਲੁੱਥ ਬਿੱਥੁਰੀ ਚਾਗੜ ਦੀ ਚਾਵੰਡ ਚਿੰਕਾਰੰ। ਨਾਗੜ ਦੀ ਨਦ ਭਏ ਗਦ ਕਾਗੜ ਦੀ ਕਾਲੀ ਕਿਲਕਾਰੰ। ਭੰਗ ਭਾਗੜ ਦੀ ਭੰਗ ਭਯੰਕਰ ਜੁਧ ਭਇਓ। ਜਾਗੜ ਦੀ ਜੂਹ ਜੁਗਣ ਜੁਰੀਅ। ਕੰਕਾਗੜ ਦੀ ਕਿਲਕਤ ਕਿਲਕਤ ਕੁਹਰ ਕਰ ਪਾਗੜ ਦੀ ਪੱਤਰ ਸਰੋਣਤ ਭਰੀਅ। ਭੰਗ ਭਾਗੜ ਦੀ ਭਯੰਕਰ ਜੁਧ ਭਇਓ। ਜਾਗੜ ਦੀ ਜੂਹ ਜੁਗਣ ਜੁਰੀਅ। ਕੰਕਾਗੜ ਦੀ ਕਿਲਕਤ ਕੁਹਰ ਕਰ ਪਾਗੜ ਦੀ ਪਾਗੜ ਦੀ ਪੱਤਰ ਸਰੋਣਤ ਭਰੀਅ। ਇਤ ਦੇਵਾਂਤਕ ਨਰਾਂਤਕ ਬਦਹਿ ਧਿਆਏ ਸਮਾਪਤ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।